ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਕਈ ਨਗਰ ਵਸਾਏ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਨਗਰ ਵਸਾਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੀ ਨਗਰ ਵਸਾਏ। ਤੇ ਮਹਾਰਾਜ ਨੇ ਇਹਨਾਂ ਨਗਰਾਂ ਨੂੰ ਵਸਾਉਣ ਵੇਲੇ ਇੱਕ ਗੱਲ ਦਾ ਧਿਆਨ ਖਾਸ ਕਰਕੇ ਰੱਖਿਆ ਵੀ ਇੱਕ ਤੇ ਉਹਨਾਂ ਲੋਕਾਂ ਨੂੰ ਇਸ ਨਗਰ ਵਿੱਚ ਲਿਆ ਕੇ ਵਸਾਇਆ ਜਾਏ ਜਿਨ੍ਹਾਂ ਲੋਕਾਂ ਕੋਲ ਰਹਿਣ ਦੇ ਲਈ ਜਗ੍ਹਾ ਨਹੀਂ, ਤੇ ਦੂਸਰਾ ਉਹਨਾਂ ਲੋਕਾਂ ਨੂੰ ਕਿਰਤ ਨਾਲ ਜੋੜਿਆ ਜਾਏ। ਇੱਕ ਤੇ ਕਿਰਤ ਕਰਦਿਆਂ ਉਹਨਾਂ ਦੇ ਪਰਿਵਾਰ ਦਾ ਨਿਰਵਾਹ ਵਧੀਆ ਹੋਏਗਾ, ਤੇ ਦੂਸਰਾ ਇਸ ਨਗਰ ਵਿੱਚ ਰਹਿਣ ਵਾਲੇ ਲੋਕਾਂ ਦੀਆਂ ਜਿਹੜੀਆਂ ਰੋਜ਼ਮੱਰਾ ਜ਼ਿੰਦਗੀ ਦੀਆਂ ਲੋੜਾਂ ਨੇ ਉਹ ਪੂਰੀਆਂ ਹੋ ਜਾਣ। ਇਸੇ ਤਰ੍ਹਾਂ ਤੇ ਇਹਨਾਂ ਨੇ ਜਾ ਕੇ ਬੇਨਤੀ ਕੀਤੀ, ਮਹਾਰਾਜ ਤੁਸੀਂ ਮਨੁੱਖਤਾ ਤੇ ਬਹੁਤ ਵੱਡਾ ਪਰ ਉਪਕਾਰ ਕਰਦੇ ਪਏ ਹੋ ਜੋ ਇਹ ਨਗਰ ਵਸਾਉਂਦੇ ਹੋ।
ਸ੍ਰੀ ਮੁਖ ਬਾਕ ਮਾ ਇਹੋ ਵਾਸਾ।
ਤੇ ਸਾਹਿਬ ਜੀ ਤੁਹਾਡੇ ਇਹ ਬਚਨ ਵੀ ਨੇ ਵੀ ਇਹ ਜਿਹੜਾ ਨਗਰ ਜਦੋਂ ਵਸੇਗਾ ਨਾ, ਇਥੋਂ ਦੀ ਆਬਾਦੀ ਬੜੀ ਸੰਘਣੀ ਹੋਵੇਗੀ, ਇਥੋਂ ਦਾ ਜਿਹੜਾ ਵਪਾਰ ਹੈ ਉਹ ਵਧੇਗਾ।
ਲక్ష్ਮੀ ਥਿਰਾ ਅਨੂਪ ਪਰਕਾਸਾ।
ਤੇ ਨਾਲ ਹੀ ਆਪ ਜੀ ਨੇ ਬਚਨ ਕੀਤੇ ਸਨ ਵੀ ਇੱਥੇ ਧਨ ਦੀ ਕੋਈ ਤੋਟ ਨਹੀਂ ਆਵੇਗੀ। ਕਿਉਂ? ਕਿਉਂਕਿ ਜਿੱਥੇ ਕਿਰਤੀ ਲੋਕ ਰਹਿੰਦੇ ਹੋਣ ਉੱਥੇ ਕਦੇ ਧਨ ਦੀ ਤੋਟ ਨਹੀਂ ਆਉਂਦੀ। ਅੱਜ ਸਰਕਾਰਾਂ ਪੰਜਾਬ ਨੂੰ ਨਿਸ਼ਾਨਾ ਕਿਉਂ ਬਣਾਈਆਂ ਬਣਾ ਰਹੀਆਂ ਨੇ? ਅੱਜ ਸਾਡੀਆਂ ਜ਼ਮੀਨਾਂ ਤੇ ਅੱਖ ਕਿਉਂ ਰੱਖੀ ਹੈ? ਉਹਨਾਂ ਨੂੰ ਪਤਾ ਵੀ ਇਹਨਾਂ ਜ਼ਮੀਨਾਂ ਵਿੱਚੋਂ ਜਿਣਸ ਪੈਦਾ ਹੁੰਦੀ ਹੈ ਤੇ ਜਿਣਸ ਦੇ ਵਿੱਚੋਂ ਲੱਖਾਂ ਰੁਪਈਆ ਆਮਦਨ ਹੁੰਦੀ ਹੈ, ਤੇ ਜਿਹੜੇ ਲੋਕਾਂ ਕੋਲ ਇੰਨੀ ਆਮਦਨ ਹੋਵੇ ਉਹਨਾਂ ਨੂੰ ਅਸੀਂ ਕਦੇ ਹਰਾ ਨਹੀਂ ਸਕਦੇ। ਵੀ ਜਦੋਂ ਇਹਨਾਂ ਦੀਆਂ ਜ਼ਮੀਨਾਂ ਖੋਹ ਕੇ ਇਹਨਾਂ ਨੂੰ ਅਸੀਂ ਰੋਟੀ ਤੋਂ ਮੁਹਤਾਜ ਕਰ ਦਿੱਤਾ। ਹੁਣ ਜਿਹੜੇ ਲੋਕ ਸਰਕਾਰ ਦੀਆਂ ਆਟਾ ਦਾਲ ਸਕੀਮਾਂ ਤੇ ਖੜੇ ਹੋਣ, ਮੈਨੂੰ ਐਂ ਦੱਸੋ ਸਰਕਾਰਾਂ ਦੇ ਵਿਰੁੱਧ ਕਦੇ ਲੜ ਸਕਦੇ? ਸਰਕਾਰਾਂ ਦੀਆਂ ਨੀਤੀਆਂ ਹੁੰਦੀਆਂ ਨੇ ਸਾਮ ਦਾਮ ਭੇਦ ਦੰਡ, ਵੀ ਪਹਿਲਾਂ ਇਹਨਾਂ ਲੋਕਾਂ ਦੀ ਆਮਦਨ ਘਟਾਓ। ਜਦੋਂ ਆਮਦਨ ਘਟੇਗੀ, ਇਹਨਾਂ ਕੋਲ ਸਹੂਲਤਾਂ ਘਟਣਗੀਆਂ, ਇਹ ਰੋਟੀ ਤੋਂ ਮੁਹਤਾਜ ਹੋਣਗੇ, ਫਿਰ ਇਹ ਤਾਂ ਸਾਡੇ ਅੱਗੇ ਹੱਥ ਅੱਡਣਗੇ। ਫਿਰ ਜਿਹੜਾ ਬੰਦਾ ਦੂਜੇ ਅੱਗੇ ਹੱਥ ਅੱਡਦਾ ਹੈ ਉਹਦੀ ਆਪਣੀ ਕੋਈ ਆਜ਼ਾਦੀ ਥੋੜ੍ਹੀ ਰਹਿੰਦੀ ਹੈ, ਉਹ ਤਾਂ ਦੂਜੇ ਤੇ ਡਿਪੈਂਡ ਹੋ ਜਾਂਦਾ। ਇਸ ਕਰਕੇ ਅੱਜ ਸਮੇਂ ਦੀਆਂ ਸਰਕਾਰਾਂ, ਆਹ ਦੇਖੋ ਕੱਲ੍ਹ ਨੂੰ ਜਿਹੜਾ ਤੀਹ ਦਸੰਬਰ ਨੂੰ ਜਿਹੜਾ ਕਿਸਾਨ ਯੂਨੀਅਨ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਠੀਕ ਹੈ, ਇੱਕ ਪਾਸੇ ਅਸੀਂ ਇਹ ਮੰਨਦੇ ਹਾਂ ਵੀ ਇਹਦੇ ਨਾਲ ਆਮ ਮਨੁੱਖਤਾ ਤੇ ਮਾੜਾ ਅਸਰ ਪੈਂਦਾ, ਲੋਕ ਜਿਹੜੇ ਖੱਜਲ ਖੁਆਰ ਹੁੰਦੇ ਹੈ, ਪਰ ਦੂਸਰੇ ਪਾਸੇ ਸਾਨੂੰ ਇਹ ਵੀ ਚਾਹੀਦਾ ਵੀ ਅੱਜ ਅਸੀਂ ਇਸ ਸਮੇਂ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ ਸਾਥ ਦਈਏ, ਕਿਉਂਕਿ ਜੇ ਅੱਜ ਇਹ ਸਾਡੇ ਮਸਲੇ ਨਾ ਹੱਲ ਹੋਏ ਤਾਂ ਸਮਾਂ ਪਾ ਕੇ ਇਹਦਾ ਮਾੜਾ ਅਸਰ ਸਾਡੇ ਸਾਰਿਆਂ ਤੇ ਪਏਗਾ। ਇਹ ਨਾ ਕਹੀਏ ਵੀ ਜ਼ਿਮੀਂਦਾਰਾਂ ਦੀ ਜ਼ਮੀਨ ਹੈ ਜੀ, ਜਾਂ ਕੇਵਲ ਇਹਦਾ ਅਸਰ ਸਾਡੇ ਸਾਰਿਆਂ ਤੇ ਪੈ- ਪਏਗਾ, ਜਿਹੜੇ ਅਸੀਂ ਰੋਟੀ ਖਾਂਦੇ ਹਾਂ, ਜਿਹੜੇ ਅਸੀਂ ਇਹਨਾਂ ਖੇਤੀ ਨਾਲ ਜੁੜੇ ਹਾਂ ਕਿਸੇ ਨਾ ਕਿਸੇ ਢੰਗ ਦੇ ਨਾਲ। ਸੋ ਇਹ ਸਰਕਾਰਾਂ ਦੀਆਂ ਬਹੁਤ ਮਾੜੀਆਂ ਨੀਤੀਆਂ ਨੇ। ਇਹ ਨਹੀਂ ਵੀ ਔਰੰਗਜ਼ੇਬ ਵੇਲੇ ਜ਼ੁਲਮ ਹੁੰਦਾ ਸੀ, ਜ਼ੁਲਮ ਤੇ ਅੱਜ ਵੀ ਸਰਕਾਰਾਂ ਕਰਦੀਆਂ ਨੇ, ਬਸ ਢੰਗ ਤਰੀਕੇ ਬਦਲ ਗਏ, ਚਿਹਰੇ ਬਦਲ ਗਏ, ਜ਼ੁਲਮ ਅੱਜ ਵੀ ਕੀਤਾ ਜਾ ਰਿਹਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਾਹੰਦਾ ਪਾਇਨ ਘਾਓ, ਰਤ ਪਿੱਤ ਕੁੱਟਿਓ ਚਟ ਜਾਓ। ਕਿ ਅੱਜ ਦੇ ਰਾਜਿਆਂ ਤੇ ਸ਼ਬਦ ਢੁਕਦਾ ਨਹੀਂ? ਕੀ ਅੱਜ ਦੇ ਰਾਜਿਆਂ ਤੇ ਸ਼ਬਦ ਨਹੀਂ ਢੁਕਦਾ ਵੀ ਅੱਜ? ਕਿਉਂਕਿ ਮੈਂ ਕਿੰਨੀ ਵਾਰ ਬੇਨਤੀ ਕੀਤੀ ਵੀ ਜਿਹੜਾ ਰਾਜਾ ਹੈ ਨਾ, ਰਾਜੇ ਦਾ ਧਰਮ ਹੈ ਪਰਜਾ ਦੇ ਅਧਿਕਾਰਾਂ ਦੀ ਰੱਖਿਆ ਕਰਨੀ, ਪਰਜਾ ਨੂੰ ਇਨਸਾਫ ਦੇਣਾ। ਤੁਸੀਂ ਵੇਖਿਆ ਨਾ, ਜਦੋਂ ਲੋਕ ਮੰਤਰੀ ਮੰਡਲ ਵਿੱਚ ਜਾਂਦੇ ਆ ਤਾਂ ਸਹੁੰ ਚੁੱਕਦੇ ਆ, ਕਹਿੰਦੇ ਨੇ ਸਹੁੰ ਚੁੱਕ ਸਮਾਗਮ ਕੀਤਾ ਜਾ ਰਿਹਾ। ਅਸਲ ਵਿੱਚ ਮਹਾਰਾਜ ਕਹਿੰਦੇ ਰਾਜੇ ਚੁਲੀ ਨਿਆਵ ਕੀ ਗਿਰਹੀ ਕਾ ਸਤਦਾਨ। ਕਹਿੰਦੇ ਰਾਜੇ ਲਈ ਅਸਲ ਚੁਲੀ ਪਤਾ ਕੀ ਹੈ? ਵੀ ਉਹ ਪਰਜਾ ਲਈ ਨਿਆਂ ਕਰੇ, ਪਰਜਾ ਲਈ ਇਨਸਾਫ ਕਰੇ। ਪਰ ਜਦੋਂ ਰਾਜੇ ਨਿਆਂ ਕਰਨ ਨਾ ਕਰਨ, ਫਿਰ ਭਾਈ ਗੁਰਦਾਸ ਜੀ ਦਾ ਕਥਨ ਉਹਨਾਂ ਤੇ ਢੁਕਦਾ ਹੈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਆਪਾਂ ਖੇਤ ਦੇ ਦੁਆਲੇ ਬਾੜ ਕਾਹਦੇ ਕਰਕੇ ਲਾਉਣੇ ਆ? ਵੀ ਖੇਤ ਬਚ ਜਾਏ। ਪਰ ਜੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਖੇਤ ਦਾ ਰਾਖਾ ਕੌਣ ਹੋਏਗਾ? ਸੋ ਜਿਨ੍ਹਾਂ ਨੂੰ ਅਸੀਂ ਆਪਣੇ ਅਧਿਕਾਰਾਂ ਦੀ ਰੱਖਿਆ ਕਰਨ ਲਈ ਚੁਣਦੇ ਹਾਂ ਵੀ ਸਾਨੂੰ ਸੁੱਖ ਸਹੂਲਤਾਂ ਦੇਣਗੇ, ਜੇ ਉਹ ਸਾਡੇ ਅਧਿਕਾਰਾਂ ਤੇ ਉਹੀ ਡਾਕਾ ਮਾਰਨ ਲੱਗ ਪੈਣ। ਆ ਮੈਨੂੰ ਤੇ ਜਿਹੜੇ ਪੰਜਾਬ ਵਾਲੇ ਬਾਨਵੇਂ ਆ, ਇਹਨਾਂ ਦਾ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਉਹਦੇ ਵਿੱਚ ਖੁੱਡ ਦੇ ਵਿੱਚ ਵੜ ਕੇ ਸੁੱਤੇ ਹੋਏ। ਜਿਹੜੇ ਬਦਲਾਅ ਦੀ ਗੱਲ ਕਰਦੇ ਸੀ, ਉਹਨਾਂ ਨੂੰ ਰਾਜਨੀਤੀ ਵਾਲੇ ਪਾਸੇ ਨਾ ਲੈ ਜਿਓ। ਕੋਈ ਗੱਲ ਨਹੀਂ, ਜੇ ਲੈ ਵੀ ਜਾਓਗੇ ਤਾਂ ਕਿਹੜਾ ਆਪਾਂ ਨੂੰ ਕਿਸੇ ਦੀ ਪਰਵਾਹ, ਆਪਾਂ ਤਾਂ ਗੁਰੂ ਦਾ ਦਿੱਤਾ ਖਾਂਦੇ ਹਾਂ ਨਾ। ਦੱਸੋ ਅੱਜ ਕਿਤੇ ਨਜ਼ਰ ਆਉਂਦੇ ਆ ਤੁਹਾਨੂੰ? ਜਿਹੜੇ ਅਸੀਂ ਐਮ ਐਲ ਏ ਬਣਾਏ ਸੀ, ਜਿਨ੍ਹਾਂ ਨੂੰ ਵੋਟਾਂ ਮੈਂ ਖੁਦ ਪਾਈਆਂ ਨੇ, ਕਿਤੇ ਨਜ਼ਰ ਆਉਂਦੇ ਆ ਤੁਹਾਨੂੰ ਵੀ ਅੱਜ ਸਾਡੇ ਕਿਸਾਨ ਜਗਜੀਤ ਸਿੰਘ ਜੀ ਡੱਲੇਵਾਲ ਉਹ ਮਰਨ ਵਰਤ ਤੇ ਬੈਠੇ ਆ? ਭਾਵੇਂ ਗੁਰਮਤਿ ਵਿੱਚ ਭੁੱਖਾ ਰਹਿਣਾ ਪ੍ਰਵਾਨ ਨਹੀਂ, ਪਰ ਕੋਈ ਤੇ ਕਾਰਨ ਹੈ ਜਿਹੜੇ ਇੰਨੇ ਦਿਨਾਂ ਤੋਂ ਬੈਠੇ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੈ ਕਿ ਅੱਜ ਤੱਕ ਕੋਈ ਇਹਨਾਂ ਦੇ ਕੰਨੀ ਜੂੰ ਸਰਕੀ ਵੀ ਅਸੀਂ ਭਾਈ ਤੁਹਾਡਾ ਮਸਲਾ ਕੇਂਦਰ ਸਰਕਾਰ ਤੱਕ ਲੈ ਕੇ ਜਾਂਦੇ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਆ ਤੁਸੀਂ ਵੇਖਿਆ ਨਾ, ਜਦੋਂ ਭਗਵੰਤ ਮਾਨ ਸਾਹਿਬ ਸਰਕਾਰ 'ਚ ਨਹੀਂ ਸੀ ਆਏ, ਉਦੋਂ ਕੀ ਕਹਿੰਦੇ ਸੀ ਵੀ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੀ ਗਰੰਟੀ ਦਿਓ। ਉਹ ਤਾਂ ਅੱਜ ਤੱਕ ਵੀਡੀਓ ਪਈਆਂ ਨੇ ਨੈੱਟ ਤੇ। ਮੈਂ ਵਿਰੋਧੀ ਨਹੀਂ ਕਿਸੇ ਦਾ, ਕਿਤੇ ਕੋਈ ਇੱਥੇ ਭਗਵੰਤ ਮਾਨ ਦਾ ਕੋਈ ਹੋਵੇ ਕਹੇ ਜੀ ਉੱਥੇ ਤਾਂ ਪ੍ਰਚਾਰ ਕੀਤਾ ਜਾਂਦਾ। ਕੋਈ ਗੱਲ ਨਹੀਂ, ਸਾਡੇ ਘਰੇ ਵੀ ਆਉਂਦੇ ਰਹੇ, ਅਮਨ ਅਰੋੜਾ ਜੀ ਆਉਂਦੇ ਰਹੇ, ਕੋਈ ਗੱਲ ਨਹੀਂ, ਆਪਣੀ ਹੈ ਸਾਰੇ। ਕੀ ਅੱਜ ਫਰਜ਼ ਨਹੀਂ ਬਣਦਾ ਵੀ ਅਸੀਂ ਉਹ ਸਾਰੇ ਉਹ ਨਾਲ ਖੜਨ ਵੀ ਆਓ ਅਸੀਂ ਵੀ ਤੁਹਾਡੇ ਨਾਲ ਬੈਠੇ ਹਾਂ ਉੱਥੇ ਧਰਨੇ ਤੇ? ਕੋਈ ਗੱਲ ਨਹੀਂ, ਦੇਖੀ ਜਾਏਗੀ। ਜਦੋਂ ਸਾਰਾ ਪੰਜਾਬ ਖੜ੍ਹ ਗਿਆ, ਅਬ ਸਰਕਾਰਾਂ ਤੇ ਆਪਣੇ ਆਪ ਹੀ ਸਾਡੇ ਮਸਲੇ ਹੱਲ ਕਰਨਗੀਆਂ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਵੰਡੇ ਹੋਏ ਐ, ਆ ਕੁਝ ਸਾਡੇ ਜਥੇਬੰਦੀਆਂ ਵਾਲੇ ਬਿਆਨ ਅੱਡੋ ਅੱਡੀ ਦੇ ਦਿੰਦੇ ਆ, ਨਹੀਂ ਇਹ ਤੇ ਜੀ ਇਕੱਲਾ ਡੱਲੇਵਾਲ ਬੈਠਾ ਹੈ ਤੇ ਸਾਡੀ ਵਿਚਾਰਧਾਰਾ ਹੋਰ ਹੈ। ਹੁਣ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਜਦੋਂ ਇਹ ਕਿਸਾਨੀ ਅੰਦੋਲਨ ਲੜਿਆ ਜਾ ਰਿਹਾ ਸੀ ਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਅਜੇ ਧਰਨਾ ਨਾ ਚੁੱਕੋ, ਕਿਉਂਕਿ ਹੁਣ ਸਰਕਾਰ ਝੁਕੀ ਹੋਈ ਹੈ, ਜਿਹੜੇ ਰਹਿੰਦੇ ਮਸਲੇ ਉਹ ਵੀ ਹੱਲ ਹੋ ਜਾਣੇ ਆ। ਤੇ ਦੂਜਿਆਂ ਨੇ ਕਾਹਲੀ ਕੀਤੀ, ਕਿਉਂ? ਕ੍ਰੈਡਿਟ ਲੈਣਾ ਸੀ ਵੀ ਛੇਤੀ ਕੰਮ ਨਿਬੜੇ, ਇੱਦਾਂ ਹੀ ਸੀ ਨਾ ਬਹੁਤ ਕੁਝ। ਹੁਣ ਇਹ ਤਾਂ ਕਿਸਾਨ ਲੀਡਰ ਕਹਿੰਦੇ, ਮੈਂ ਥੋੜ੍ਹੀ ਕਹਿਣਾ, ਮੈਂ ਕਿਹੜਾ ਲੀਡਰ ਆ ਭਾਈ, ਮੈਂ ਤਾਂ ਕੋਈ ਗੱਲਾਂ ਦੱਸ ਰਿਹਾ ਵੀ ਥੋੜ੍ਹਾ ਜਿਹਾ ਇੱਕ ਹੋ ਜਾਓ, ਆਪਾਂ ਇਕਜੁੱਟ ਹੋ ਜੀ। ਕੋਈ ਗੱਲ ਨਹੀਂ, ਜਿਹੜੇ ਆਪਣੇ ਮਸਲੇ ਹੈ, ਵਿਚਾਰਕ ਮਤਭੇਦ ਨੇ, ਆਪਾਂ ਬਾਅਦ ਵਿੱਚ ਨਿਬੇੜ ਲਵਾਂਗੇ, ਕੋਈ ਗੱਲ ਨਹੀਂ, ਉਹ ਤੇ ਸਾਡੇ ਘਰ ਦੇ ਮਸਲੇ ਹੈ, ਕੋਈ ਗੱਲ ਨਹੀਂ, ਸਾਰੇ ਆਗੂ ਸਤਿਕਾਰਯੋਗ ਹੈ। ਜੇ ਮੈਨੂੰ ਕਹਿਣਗੇ ਮੈਂ ਗੋਡੀ ਹੱਥ ਵੀ ਲਾ ਦਿਆਂਗਾ, ਸਾਰੇ ਇੱਥੇ ਆਉਂਦੇ ਆ, ਸਾਰੇ ਮਸਤੂਆਣਾ ਸਾਹਿਬ ਦੇ ਸਾਰੇ ਹੀ ਆਉਂਦੇ, ਵੀ ਥੋੜ੍ਹਾ ਜਿਹਾ ਹੁਣ ਇਕੱਠੇ ਹੋ ਜਾਓ, ਹੁਣ ਮੌਕਾ ਹੈ। ਜੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਤਾਂ ਸਰਕਾਰਾਂ ਲਈ ਤੇ ਜਿਹੜੀ ਗੱਲ ਹੈ ਇਹ ਸਾਡੇ 'ਤੇ ਵੀ ਬਹੁਤ ਮਾੜਾ ਅਸਰ ਪਏਗਾ ਵੀ ਉਦੋਂ ਪੰਜਾਬ ਦੇ ਲੋਕ ਜਾਂ ਕੌਮ ਨਾਲ ਨਹੀਂ ਖੜ੍ਹੀ, ਕਿਉਂਕਿ ਅੰਮ੍ਰਿਤਧਾਰੀ ਵੀ ਨੇ ਜਗਜੀਤ ਸਿੰਘ ਜੀ ਡੱਲੇਵਾਲ, ਬੜੇ ਸੱਚੇ ਸੁੱਚੇ ਲੀਡਰ ਹੈ, ਚਲੋ ਸਾਰੇ ਸਤਿਕਾਰਯੋਗ ਨੇ। ਸੋ ਆਪਾਂ ਹੁਣ ਥੋੜ੍ਹਾ ਜਿਹਾ ਖੜੀਏ, ਇਹ ਲੜਾਈ ਆਪਾਂ ਨੂੰ ਹੁਣ ਡਟ ਕੇ ਲੜਨੀ ਪੈਣੀ ਹੈ, ਹੁਣ ਮੌਕਾ ਹੈ। ਹੁਣ ਤੇ ਜੇ ਹੱਲ ਹੋ ਗਿਆ ਹੋ ਗਿਆ, ਨਹੀਂ ਤੇ ਫਿਰ ਸਰਕਾਰਾਂ ਆਉਣ ਵਾਲੇ ਸਮੇਂ ਵਿੱਚ ਇਦੋਂ ਵੀ ਸਖਤ ਫੈਸਲੇ ਸਾਡੇ ਤੇ ਮੜਨਗੀਆਂ, ਫਿਰ ਸਾਰਾ ਕੁਝ ਤੁਹਾਡਾ ਜਾਂਦਾ ਰਹੇਗਾ। ਆ ਜਿਹੜੀਆਂ ਵੱਟਾਂ ਪਿੱਛੇ ਤੁਸੀਂ ਲੜਦੇ ਹੋ ਇੱਕ ਦੂਜੇ ਨਾਲ, ਇਹ ਸਾਰੀਆਂ ਫਿਰ ਜਾਇਦਾਦਾਂ ਖੁੱਸ ਜਾਣਗੀਆਂ, ਫਿਰ ਕੀ ਕਰੋਗੇ? ਫਿਰ ਕੁਝ ਨਹੀਂ ਰਹਿਣਾ ਤੁਹਾਡੇ ਪੱਲੇ। ਜਾਗ ਜਾਓ, ਸੁਚੇਤ ਹੋ ਜਾਓ, ਇਕੱਠੇ ਹੋ ਕੇ ਲੜਾਈ ਲੜੋ, ਸਾਥ ਦਿਓ ਜਿੰਨਾ ਕੁ ਦੇ ਸਕਦੇ ਆ। ਜ਼ਰੂਰੀ ਨਹੀਂ ਕੋਈ ਬਾਰਡਰ 'ਤੇ ਜਾ ਸਕਦਾ, ਕੋਈ ਲੰਗਰਾਂ ਰਾਹੀਂ ਸੇਵਾ ਕਰਦਾ। ਆ ਮਸਤੂਆਣਾ ਸਾਹਿਬ ਤੋਂ ਉਸੇ ਦਿਨ ਤੋਂ ਲੰਗਰ ਜਾ ਰਿਹਾ ਜਿੱਦੇ ਤੋਂ ਇਹ ਧਰਨਾ ਲੱਗਿਆ, ਇਹ ਪ੍ਰਾਪਤੀ ਹੈ। ਇੱਦਾਂ ਆਪਾਂ ਸਾਰਿਆਂ ਨੇ ਸਾਥ ਦੇਣਾ ਵੱਧ ਤੋਂ ਵੱਧ ਜਿੰਨੇ ਉੱਥੇ ਜਾ ਸਕਦੇ ਆ। ਹੁਣ ਤੇ ਕੋਈ ਕੰਮਾਂ ਦਾ ਮੌਕਾ ਵੀ ਨਹੀਂ, ਹੁਣ ਤੇ ਕਣਕਾਂ ਨੂੰ ਪਾਣੀ ਹੈ, ਚਲੋ ਉਹ ਇੱਕ ਬੰਦਾ ਵੀ ਘਰੇ ਰਹਿ ਕੇ ਲਾ ਸਕਦਾ। ਸਾਰੇ ਇਕੱਲਾ ਮੈਂ ਤੁਹਾਨੂੰ ਕਹਿ ਨਹੀਂ ਰਿਹਾ, ਮੈਂ ਆਪ ਵੀ ਜਾਂਦਾ, ਮੇਰੇ ਫਾਦਰ ਸਾਹਿਬ ਆਪ ਵੀ ਜਾਂਦੇ ਹੈ, ਉਹ ਕਿਸਾਨ ਯੂਨੀਅਨ ਦੇ ਅੱਗੇ ਹੋ ਕੇ ਚੱਲਦੇ ਆ। ਆਪਾਂ ਸਾਰੇ ਲੜੀਏ ਲੜਾਈ। ਮੈਂ ਤਾਂ ਬੇਨਤੀ ਕਰ ਰਿਹਾ ਕਿਉਂਕਿ ਕੱਲ੍ਹ ਜਿਹੜਾ ਤੀਹ ਦਸੰਬਰ ਪੰਜਾਬ ਬੰਦ ਦਾ ਸੱਦਾ ਦਿੱਤਾ ਜਾ ਰਿਹਾ, ਉਹਦੇ ਵਿੱਚ ਵੀ ਆਪਾਂ ਨੇ ਵੱਧ ਚੜ੍ਹ ਕੇ ਸਹਿਯੋਗ ਕਰਨਾ। ਚਲੋ ਮੈਨੂੰ ਨਹੀਂ ਪਤਾ ਇਹ ਗੱਲ ਠੀਕ ਹੈ ਬੰਦ ਦੀ ਜਾਂ ਗਲਤ ਹੈ, ਪਰ ਜੇ ਸਾਡੇ ਆਗੂਆਂ ਨੇ ਕੋਈ ਫੈਸਲਾ ਲਿਆ ਤਾਂ ਕੁਝ ਸੋਚ ਸਮਝ ਕੇ ਲਿਆ ਹੋਏਗਾ, ਤਾਂ ਸਾਨੂੰ ਸਾਡੇ ਆਗੂਆਂ ਦੇ ਕਹੇ ਹੋਏ ਬਚਨਾਂ 'ਤੇ ਫੁੱਲ ਚੜ੍ਹਾਉਣੇ ਚਾਹੀਦੇ ਹੈ। ਆਪਾਂ ਜੇ ਉਹ ਅੱਗੇ ਲੱਗੇ ਹੈ ਤਾਂ ਉਹਨਾਂ ਨਾਲ ਆਪਾਂ ਸਹਿਮਤ ਹੋਈਏ, ਉਹ ਵੀ ਸਾਡੇ ਲਈ ਲੜਾਈ ਲੜ ਰਹੇ ਹੈ। ਸੋ ਪਤਾ ਲੱਗੇ ਜਦੋਂ ਸਾਰਾ ਪੰਜਾਬ ਸਾਥ ਦੇਗਾ, ਸਾਰੇ ਲੋਕ ਸਾਥ ਦੇਣਗੇ, ਸਰਕਾਰਾਂ ਦੇ ਕੰਨਾਂ ਤੱਕ ਵੀ ਇਹ ਗੱਲ ਜਾਏਗੀ ਵੀ ਇਹ ਪੰਜ ਚਾਰ ਬੰਦਿਆਂ ਦਾ, ਥੋੜ੍ਹੇ ਲੋਕਾਂ ਦਾ ਰੌਲਾ ਨਹੀਂ, ਇਹ ਸਾਰੇ ਲੋਕ ਚਾਹੁੰਦੇ ਹੈ। ਜਦੋਂ ਅਸੀਂ ਥੋੜ੍ਹੇ ਰਹਿ ਜਾਂਦੇ ਹਾਂ ਫਿਰ ਸਰਕਾਰਾਂ ਸਾਡੇ 'ਤੇ ਪ੍ਰਭਾਵ ਪਾ ਲੈਂਦੀਆਂ ਨੇ। ਜਦੋਂ ਅਸੀਂ ਸਾਰੇ ਇਕੱਠੇ ਹੋ ਗਏ ਚੜ੍ਹਦੀ ਕਲਾ ਨਾਲ, ਆਹ ਦੇਖੋ ਫਤਿਹਗੜ੍ਹ ਸਾਹਿਬ ਕਿੰਨਾ ਵੱਡਾ ਇਕੱਠ ਹੋਇਆ, ਦੁਨੀਆ ਨੂੰ ਪਤਾ ਲੱਗ ਗਿਆ ਵੀ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਕਿੰਨਾ ਪਿਆਰ ਕਰਦੀ ਹੈ। ਉਹਨਾਂ ਸ਼ਹੀਦਾਂ ਨੇ ਵੀ ਹੱਕਾਂ ਦੀ ਗੱਲ ਕੀਤੀ, ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਜ਼ਾਦੀ ਦੀ ਗੱਲ ਕੀਤੀ। ਸੋ ਅਸੀਂ ਆਜ਼ਾਦ ਤਾਂ ਹੋਵਾਂਗੇ ਜੇ ਅਸੀਂ ਇਕੱਠੇ ਹੋ ਕੇ ਲੜਾਈ ਲੜਾਂਗੇ। ਖੈਰ, ਮੈਂ ਜਿਹੜੀ ਬੇਨਤੀ ਕਰਦਾ ਸਾਂ ਤੇ ਇਹਨਾਂ ਨੇ ਆਖਿਆ, ਮਹਾਰਾਜ ਤੁਹਾਡੇ ਇਹ ਬਚਨ ਹੋਏ ਸਨ ਵੀ ਇੱਥੇ ਜਿਹੜਾ ਵਪਾਰ ਬਹੁਤ ਵਧੇਗਾ।